ਜੇ ਮੈਂ ਡੱਲੇ ਵਾਸਤੇ ਕੋਈ ਕੰਮ ਚੰਗੇ ਕੀਤੇ ਆ ਤੇ ਪਲੀਜ਼ ਪੰਜੇ ਤੇ ਮੋਹਰ ਲਾਈ ਜਾਵੇ। ਕੋਈ ਵੀ ਡੱਲੇ ਦਾ ਵਿਕਾਸ ਨਹੀਂ ਰੁਕੂਗਾ। 2030 ਤੱਕ ਮੈਂ ਡੱਲੇ ਦੇ ਵਿੱਚ ਕੋਈ ਘਰ ਨਹੀਂ ਕੱਚਾ ਰਹਿਣ ਦਊਂਗਾ। ਮੈਂ ਹਰ ਇੱਕ ਬੰਦੇ ਦੇ ਮਗਰ ਚਟਾਨ ਵਾਂਗੂ ਖੜਾ ਵਾਂ। ਕਿ ਮੇਰਾ ਜਿਹੜਾ ਕੈਂਡੀਡੇਟ ਆ ਪ੍ਰਿਥਵੀ ਸਿੰਘ ਜਿਹੜਾ, ਇਹਦੀ ਕਿਰਪਾ ਕਰਕੇ ਇਹਦੀ ਸਪੋਰਟ ਕੀਤੀ ਜਾਵੇ ਫੁੱਲ ਬਟਾ ਫੁੱਲ।
ਫਕੀਰਾਂ ਦੇ ਨਾਲ ਤਾਲੁਕਾਤ ਰੱਖੀਦੇ ਹੁੰਦੇ ਨੇ ਜਨਾਬ, ਇਹ ਹੁਨਰ ਸਿਖਾ ਦਿੰਦੇ ਨੇ ਬਾਦਸ਼ਾਹੀ ਦਾ ਜਨਾਬ। ਨੇਕ ਦਿਲ ਤੇ ਦਾਨੀ ਸੁਭਾਅ ਦੇ ਮਾਲਿਕ ਗੁਰਵਿੰਦਰ ਸੰਗਰ ਆਪਣੇ ਪਿੰਡ ਡੱਲੇ ਦੇ ਵਿੱਚ ਕਾਂਗਰਸ ਪਾਰਟੀ ਦੇ ਲਈ ਜ਼ੋਰਦਾਰ ਪ੍ਰਚਾਰ ਕਰਦੇ ਨਜ਼ਰ ਆਏ। ਪਿੰਡ ਵਾਸੀਆਂ ਨੂੰ ਬੜਾ ਸਿੱਧਾ ਤੇ ਸਾਫ਼ ਸੁਨੇਹਾ ਦਿੱਤਾ ਕਿ ਜੇਕਰ ਮੈਂ ਪਿੰਡ ਦੇ ਲਈ ਕੋਈ ਚੰਗੇ ਕੰਮ ਕੀਤੇ ਨੇ ਤਾਂ ਮੇਰੇ ਮਸ਼ਵਰੇ ਨੂੰ, ਮੇਰੀ ਸਲਾਹ ਨੂੰ ਤੁਸੀਂ ਜ਼ਰੂਰ ਮੰਨਿਓ। ਮੇਰੀ ਅਪੀਲ ਹੈ ਕਿ ਵੋਟ ਸੋਚ ਸਮਝ ਕੇ ਪਾਇਓ, ਕਿਉਂਕਿ ਤੁਹਾਨੂੰ ਆਪਣੇ ਬੇਗਾਨੇ ਦੀ ਪਰਖ ਹੋਣੀ ਜ਼ਰੂਰੀ ਹੈ। ਆਓ ਸੁਣਦੇ ਹਾਂ ਗੁਰਵਿੰਦਰ ਸੰਗਰ ਦਾ ਅਸਲ 'ਚ ਸੁਨੇਹਾ ਹੈ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਡੱਲੇ ਵਾਸੀਆਂ ਨੂੰ ਬੇਨਤੀ ਆ, ਝੂਠੀਆਂ ਅਫਵਾਹਾਂ ਤੋਂ ਬਚ ਕੇ ਆਪਣੀ ਭਾਈਚਾਰਕ ਸਾਂਝ ਨੂੰ ਨਾ ਖਤਮ ਕਰਦੇ ਹੋਏ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਜੇ ਮੈਂ ਡੱਲੇ ਵਾਸਤੇ ਕੋਈ ਕੰਮ ਚੰਗੇ ਕੀਤੇ ਆ ਤੇ ਪਲੀਜ਼ ਪੰਜੇ ਤੇ ਮੋਹਰ ਲਾਈ ਜਾਵੇ। ਤੇ ਮੈਂ ਤੁਹਾਡੇ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੈਂ ਹਰ ਚੀਜ਼ ਦਾ ਜਿੱਦਾਂ ਦਾ ਵੀ ਕੋਈ ਕੰਮ ਹੋਇਆ, ਮੈਂ ਹਰ ਇੱਕ ਕੰਮ ਕਰਦਾ ਰਹੂੰਗਾ ਤੁਹਾਡੇ ਵਾਸਤੇ। ਉਸ ਤੋਂ ਬਾਅਦ ਆ ਕੋਈ ਵੀ ਡੱਲੇ ਦਾ ਵਿਕਾਸ ਨਹੀਂ ਰੁਕੂਗਾ। 2030 ਤੱਕ ਮੈਂ ਡੱਲੇ ਦੇ ਵਿੱਚ ਕੋਈ ਘਰ ਨਹੀਂ ਕੱਚਾ ਰਹਿਣ ਦਊਂਗਾ। ਛੱਤਾਂ, ਬਾਲੇ ਵਾਲੀ ਛੱਤਾਂ ਜਿਹੜੀਆਂ ਸੀ ਉਹ ਮੈਂ ਪੱਕੀਆਂ ਕਰ ਦਊਂਗਾ, ਸਾਰਿਆਂ ਦੇ ਲੈਂਟਰ ਪਾ ਕੇ ਦਊਂਗਾ। ਉਸ ਤੋਂ ਬਾਅਦ ਆ ਪਿੰਡ ਦੇ ਵਿੱਚ ਕੋਈ ਵੀ ਕਿਸੇ ਦੀ ਧੀ ਭੈਣ ਦਾ ਵਿਆਹ ਵਾ, ਜੋ ਵੀ ਹੈ, ਛੋਟੇ ਲੈਵਲ ਤੇ ਜਾਂ ਵੱਡੇ ਲੈਵਲ ਤੇ, ਮੈਂ ਹਰ ਹਰ ਪੱਖੋਂ ਮਦਦ ਕਰਦਾ ਰਹੂੰਗਾ। ਜਿੱਦਾਂ ਅੱਗੇ ਮੈਂ ਸਕੂਲ ਦੀਆਂ ਫੀਸਾਂ ਪੇ ਕਰ ਰਿਹਾ ਵਾਂ, ਹਰ ਇੱਕ ਚੀਜ਼ ਮੈਂ ਕਰ ਰਿਹਾ, ਮੈਂ ਕਰਦਾ ਰਹੂੰਗਾ ਆਉਣ ਵਾਲੇ ਟਾਈਮ ਦੇ ਵਿੱਚ ਵੀ। ਮੇਰੀ ਤੁਹਾਨੂੰ ਸਾਰੇ ਲੋਕਾਂ ਨੂੰ ਇਹੋ ਬੇਨਤੀ ਹੈ, ਪਾਰਟੀ ਬਾਜੀ ਤੋਂ ਉੱਤੋਂ ਉੱਠ ਕੇ ਇੱਕ ਇਮਾਨਦਾਰ ਕੈਂਡੀਡੇਟ ਸਾਡੇ ਜਿਹੜੇ ਮੇਰੇ ਚਾਚਾ ਜੀ ਮਤਲਬ ਪ੍ਰਿਥਵੀ ਜੀ, ਠੀਕ ਹੈ ਜੀ, ਇਹਨਾਂ ਨੂੰ ਪਲੀਜ਼ ਤੁਹਾਡੀ ਬਣਦਾ ਮਾਣ ਸਨਮਾਨ ਤੁਸੀਂ ਦਿਓ ਇਹਨਾਂ ਨੂੰ। ਅਸੀਂ ਤੁਹਾਡੇ ਅੱਗੇ ਇਹੋ ਬੇਨਤੀ ਕਰਦੇ ਹਾਂ ਵੀ ਇਹ ਬਹੁਤ ਬੰਦਾ ਇਮਾਨਦਾਰ ਬੰਦਾ ਵਾ ਤੇ ਮੈਂ ਜਿੰਨਾ ਵੀ ਤਨੋਂ ਮਨੋਂ ਧਨੋਂ ਹੋ ਕੇ ਇਹ ਬੰਦੇ ਦੇ ਨਾਲ ਖੜਾ ਹੋਇਆ ਤੇ ਚਲੋ ਪਿੰਡ ਵਾਲੇ ਚੰਗਾ ਰਿਸਪੌਂਸ ਦੇ ਰਹੇ ਆ। ਬਾਕੀ ਮੈਂ ਤੁਹਾਨੂੰ ਫੇਰ ਇਹੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਝੂਠੀਆਂ ਅਫਵਾਹਾਂ ਤੋਂ ਬਚੋ। ਜਿੱਦਾਂ ਕੋਈ ਬੰਦੇ ਝੂਠ ਬੋਲ ਰਹੇ ਆ ਵੀ ਇੱਥੇ ਪਰਚੇ ਹੋ ਰਹੇ, ਇੱਥੇ ਹੋ ਰਿਹਾ, ਕੁਛ ਨਹੀਂ ਹੋ ਰਿਹਾ। ਇੱਥੇ ਨਿਰਪੱਖ ਇਲੈਕਸ਼ਨ ਹੋਊਗੀ ਡੱਲੇ ਦੇ ਵਿੱਚ। ਮੈਂ ਹਰ ਇੱਕ ਬੰਦੇ ਦੇ ਮਗਰ ਚਟਾਨ ਵਾਂਗੂ ਖੜਾ ਵਾਂ, ਠੀਕ ਹੈ, ਜਿਹੜੇ ਮੇਰੇ ਨਾਲ ਖੜੇ ਹੋਏ ਆ ਜਾਂ ਨਹੀਂ ਖੜੇ ਹੋਏ, ਮੈਂ ਹਰ ਇੱਕ ਬੰਦੇ ਦੇ ਨਾਲ ਚਟਾਨ ਵਾਂਗੂ ਖੜਾ ਵਾਂ। ਸਭ ਤੋਂ ਪਹਿਲਾਂ ਮੈਨੂੰ ਮੇਰਾ ਪਿੰਡ ਜ਼ਰੂਰੀ ਆ। ਮੈਂ ਆਪਣੇ ਪਿੰਡ ਤੋਂ ਹੀ ਮਤਲਬ ਯਾਨੀ ਕਿ ਸਾਰਿਆਂ ਨੂੰ ਅਪੀਲ ਕਰਦਾ ਵਾਂ ਵੀ ਮੇਰਾ ਜਿਹੜਾ ਕੈਂਡੀਡੇਟ ਆ ਪ੍ਰਿਥਵੀ ਸਿੰਘ ਜਿਹੜਾ, ਇਹਦੀ ਕਿਰਪਾ ਕਰਕੇ ਇਹਦੀ ਸਪੋਰਟ ਕੀਤੀ ਜਾਵੇ ਫੁੱਲ ਬਟਾ ਫੁੱਲ, ਤੇ ਮੈਂ ਤੁਹਾਡੇ ਨਾਲ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਰਹੂੰਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।